ਮੈਨੂੰ ਤਾਂ ਪਤਾ ਸੀ ਇਹ ਘੇਰਨਾ ਮੈਨੂੰ, ਤੇ ਜਿਹੜਾ ਬੰਦਾ ਪਰਸੋਂ ਮੈਨੂੰ ਕਹਿ ਸਕਦਾ ਤੇਰੇ ਗੋਲੀ ਮਾਰਨੀ ਆ, ਤੇ ਮੈਂ ਹੁਣ ਇਹ ਵੀ ਮੈਂ ਵੀ ਇਦਾਂ ਮੈਂ ਵੀ ਮੁੜ ਜਾਂਦਾ ਪਿੱਛੇ ਨੂੰ ਜਾਂ ਗੱਡੀ ਰੋਕ ਲੈਂਦਾ ਜਾਂ ਦੌੜ ਜਾਂਦਾ। ਜਦ ਮੌਤ ਆਉਣੀ ਆਉਣੀ ਆ। ਇਹ ਮੇਰੇ ਮਗਰ ਆ ਗਿਆ, ਇਹ ਮਗਰ ਜਾਂ ਮਗਰ ਲਾ ਕੇ ਮੋਟਰਸਾਈਕਲ ਤੇ ਇਹਨੇ ਬਰਾਬਰ ਆ ਕੇ ਤੇਜ਼ ਕਰਕੇ ਮੈਨੂੰ ਗਾਲਾਂ ਕੱਢੀਆਂ, ਕੁਝ ਮਾਰਨਾ ਸ਼ੁਰੂ ਕਰ। ਇਹ ਗੱਡੀ 'ਚੋਂ 23 ਬੰਦੇ ਨਿਕਲੇ। ਪੁਲਿਸ ਵਾਲੇ ਕਹਿੰਦਾ ਕੋਈ ਸ਼ਰਮ ਕਰੋ, ਉਹਦੀ ਗੱਡੀ 23 ਬੰਦੇ ਵੜ ਸਕਦੇ ਆ? ਗੱਡੀ ਤਾਂ ਸਾਡੇ ਕੋਲ ਸਾਡੇ ਕੈਮਰੇ 'ਚ ਖੜੀ ਸੀ।
ਜਦੋਂ ਬਾਈਕ ਤੋਂ ਡਿੱਗ ਪਏ, ਤੁਸੀਂ ਰੁਕੇ ਵੀ ਜਾਂ ਸਿੱਧੇ ਚਲੇ ਗਏ?
ਮੈਂ ਕਿਉਂ ਰੁਕਣਾ? ਮੈਂ ਦੁਬਾਰਾ ਬਾਹਰ ਆਉਂਦਾ, ਜਿਹੜਾ ਮੈਨੂੰ ਮਾਰਨ ਦੀ, ਚਲੋ ਮੈਂ ਗੋਲੀ ਖਾਣੀ ਸੀ।
ਥਾਣੇ ਜਾ ਕੇ ਕੀ ਕਿਹਾ ਫਿਰ ਤੁਸੀਂ?
ਮੈਂ ਜੋ ਹੋਇਆ ਹੈ, ਜੋ ਤੁਹਾਨੂੰ ਦੱਸਿਆ। ਮੈਨੂੰ ਇਹ ਤੋਂ ਇਸ ਨੰਗ ਤੋਂ ਕੀ ਲੈਣਾ? ਇਹਦੀ ਜ਼ਮੀਨ ਮੇਰੇ ਕੋਲ ਆ, ਭੁੱਖ ਨੰਗ ਇਹ ਸਾਲਾ ਹੈਗਾ। ਜ਼ਮੀਨ ਇਹਦੀ ਹੈਗੀ ਆ। ਇਹ ਕਰ ਰਿਹਾ ਕਲੇਮ ਲਵਲੀ ਕੋਲ ਜ਼ਮੀਨ ਆ। 2015 ਚ ਮੇਰੇ ਪੇ ਦੇ ਨਾਲ, ਮੇਰੇ ਪੇ ਦੇ ਨਾਲ ਜਗ੍ਹਾ ਆ, ਉਹਦੇ ਤੇ ਇਹਦੀ ਸਟੇ ਲਿਆ ਆ, ਇਹਨਾਂ ਦੇ ਪੇ ਦੇ ਨਾਲ ਚੜ੍ਹ ਜਾਵੇ, ਇਹਨਾਂ ਦੇ ਪੇ ਦੇ ਨਾਲ ਚੜ੍ਹ ਗਈ ਹੈ ਨਾ, ਉਹ ਵੇਚ ਕੇ ਚਲ ਜੂਗਾ, ਇਹਨਾਂ ਨੂੰ ਮਿਲਣਾ ਕੱਖ ਨਹੀਂ। ਇਹਦੀ ਲੜਾਈ ਤਾਂ ਹੁੰਦੀ, ਜਿਹੜਾ ਚਿੱਟਾ ਵੇਚਦਾ, ਉਹਦਾ ਪੈਸੇ ਦਿੰਦਾ, ਰਾਣੀਪੁਰ ਦੇ ਬੰਦੇ ਹੋਰ ਆਲੇ ਦੁਆਲੇ ਕਈ ਆ, ਉਹ ਮਾਰਦਾ ਜੁੱਤੀਆਂ ਇਹਦੇ, ਉਹ ਲਿਖਾਂ ਦਾ ਸਾਡਾ, ਇਹ ਪੁਲਿਸ ਸਾਰਾ ਪਤਾ ਹੀ ਆ। ਇੱਕ ਵਾਰ ਥੋੜ੍ਹਾ, ਮੈਂ ਤਾਂ ਲੈਣਾ ਕੀ ਨੰਗ ਤੋਂ?
ਦੀਪ ਸਿੰਘ ਜੀ ਹੈਗੇ ਆ ਪਿੰਡ ਚਹੇੜੂ ਦੇ, ਉਹਨਾਂ ਨੇ ਤੁਹਾਡੇ ਤੇ ਆਰੋਪ ਲਾਇਆ ਕਿ ਤੁਸੀਂ ਅੱਜ ਲੰਗਰ ਹਾਲ ਦੇ ਕੋਲ ਗੱਡੀ ਮਾਰ ਕੇ ਹਮਲਾ ਕੀਤਾ ਹੈਗਾ। ਕੀ ਮਾਮਲਾ ਹੈਗਾ ਇਹ? ਤੁਹਾਡੇ ਆਰੋਪ ਕਿਉਂ ਲਾ ਰਿਹਾ ਹੈ?
ਇੱਕ ਪਹਿਲਾ ਆਰੋਪ ਥੋੜ੍ਹਾ ਵਾ, ਪੰਜ ਛੇ ਵਾਰ ਤਾਂ ਅੱਗੇ ਲਾ ਚੁੱਕਾ, ਸਾਰੀ ਪੁਲਿਸ ਨੂੰ ਪਤਾ। ਪਹਿਲਾਂ ਇਹਨੇ ਇੱਕ ਡਾਕਾ ਮਰਵਾਇਆ ਸਾਡੇ ਪਿੰਡ। ਇੱਥੇ ਧਰਮਪਾਲ ਆ, ਉਹਦੀ ਵੈਸਟਰਨ ਯੂਨੀਅਨ ਦੁਕਾਨ ਆ, ਉੱਥੇ ਡਾਕਾ ਮਰਾਇਆ, ਇਹਨੂੰ ਪਤਾ ਸੀ ਮੇਰਾ ਨਾਂ ਲੱਗਣਾ, ਇਹਦਾ ਮਤਲਬ ਇਹਦਾ ਨਾਂ ਲੱਗਣਾ, ਆਪ ਉੱਥੇ ਕੈਮਰੇ 'ਚ ਖੜਾ ਰਿਹਾ। ਪਿੰਡ ਦੀ ਇੱਕ ਕੁੜੀ ਫਸਾਤੀ ਨਾਲ, ਉਹ ਬੰਦੇ ਫੜੇ ਗਏ। ਉਦੋਂ ਬਾਅਦ ਮੈਂ ਪੁਲਿਸ ਦੇ ਨਾਲ, ਉੱਥੇ ਭੁੱਲਰ ਸਾਹਿਬ ਸੀਗੇ ਉਦੋਂ ਐਸਐਚਓ, ਮੈਂ ਉਹਨਾਂ ਦੇ ਨਾਲ ਪਿੰਡ ਦੇ ਕੈਮਰੇ ਚੈੱਕ ਕਰਾ ਰਿਹਾ। ਇਹਦੇ ਨਾਲ ਬੰਦੇ ਰਾਤ ਨੂੰ ਲੜ ਪਏ, ਵੱਢਣ ਵੁੱਢਣ ਪੈ ਗਏ। ਇੱਕ ਨਾਲ ਅਸ਼ਵਨੀ ਸੀ ਇਹਦੇ ਮਾਧੋਪੁਰ ਦਾ, ਕਿਉਂਕਿ ਇਹਨੇ ਲੋਕਾਂ ਦੇ ਚਿੱਟੇ ਚੁੱਟੇ ਦੇ ਪੈਸੇ ਦੇਣੇ ਹੁੰਦੇ ਇੱਕ ਦੂਜੇ ਦੇ, ਵੱਢ ਟੁੱਕ ਉਹ ਕਰ ਗਏ।
ਚਿੱਟਾ ਵੇਚਦਾ ਜੀ ਇਹ?
ਹੋਰ ਕਰਦਾ ਇਹ, ਇੱਥੇ ਚਿੱਟੇ ਦੇ ਪਰਚੇ ਆ। ਹੋਰ ਕੰਮ ਕਿਹੜੀ ਕਮਾਈ ਇਹ ਕਰਦਾ ਹੋਰ? ਚਿੱਟਾ ਵੇਚਦਾ, ਮੁੰਡੇ ਮਾਰਤੇ ਪਿੰਡਾਂ ਦੇ ਚਿੱਟੇ ਫਲਾ ਫਲਾ ਨੇ, ਨਿੱਕੇ ਨਿੱਕੇ ਮੁੰਡੇ ਲਾਏ ਹੋਏ ਇੱਥੇ।
ਜਿਹੜੇ ਗੱਡੀ ਦੇ ਮਾਮਲੇ ਬਾਰੇ ਦੱਸ ਰਹੇ ਹੋ, ਕੀ ਮਾਮਲਾ ਪੂਰਾ?
ਇਹਦਾ ਮੈਂ ਸ਼ੁਰੂ ਤੋਂ ਕਰ ਰਿਹਾ ਨਾ, ਜਿਹੜਾ ਅੱਜ ਦਾ ਉਹ ਦੱਸਾਂ ਤੁਹਾਨੂੰ। ਚਲੋ, ਉਹਦੇ ਵਿੱਚ ਇਹਨੇ ਕੀ ਕੀਤਾ, ਉਹ ਨਾਲ ਆਪ ਪੁਲਿਸ ਵਾਲੇ ਕਹਿੰਦੇ ਉਹ ਤਾਂ ਸਾਡੇ ਨਾਲ ਕੈਮਰੇ ਚੈੱਕ ਕਰਾ ਰਿਹਾ ਸਾਰੇ ਪਿੰਡ ਦੇ। ਉਹ ਤੈਨੂੰ ਕਦੋਂ ਮਾਰ ਗਿਆ? ਉਹ ਜਿਹੜਾ ਅਸ਼ਵਨੀ ਸੀ, ਉਹ ਲਿਖਾ ਰਿਹਾ, ਇਹ ਗੱਡੀ 'ਚੋਂ 23 ਬੰਦੇ ਨਿਕਲੇ। ਪੁਲਿਸ ਵਾਲੇ ਕਹਿੰਦਾ ਕੋਈ ਸ਼ਰਮ ਕਰੋ, ਉਹਦੀ ਗੱਡੀ 23 ਬੰਦੇ ਵੜ ਸਕਦੇ ਆ? ਗੱਡੀ ਤਾਂ ਸਾਡੇ ਕੋਲ ਸਾਡੇ ਕੈਮਰੇ 'ਚ ਖੜੀ ਸੀਗੀ। ਚਲੋ, ਉਹ ਗੱਲ ਛੱਡੋ, ਅੱਜ ਦੇ ਆਉਣੇ ਆ। ਹਫ਼ਤਾ ਕੁ ਪਹਿਲਾਂ ਮੇਰੇ ਕੋਲ, ਮੈਂ ਪੁਲਿਸ ਨੂੰ ਦਊਂਗਾ ਸਾਰੇ, ਮੈਂ ਸਾਰੇ ਨਾ ਐਵੀਡੈਂਸ ਪੁਲਿਸ ਨੂੰ ਦਊਂਗਾ। ਸ਼ਰੇਆਮ ਕਹਿ ਰਿਹਾ, ਮੇਰੇ ਕੋਲ ਸਮਾਨ ਆ, ਤੇਰੇ ਨਾਲ ਜਿਹੜੇ ਪੰਜ ਚਾਰ ਬੰਦੇ ਉਹ ਵੀ ਮਾਰਨੇ ਮੈਂ। ਮੈਂ ਤੁਹਾਨੂੰ ਤਾਂ ਨਹੀਂ ਦੇ ਰਿਹਾ, ਮੈਂ ਪੁਲਿਸ ਨੂੰ ਦਊਂਗਾ। ਠੀਕ ਹੈ ਜੀ। ਉਦੋਂ ਬਾਅਦ ਪਰਸੋਂ ਇਹਦਾ ਭਰਾ ਡਿਕਲੇਅਰ ਕਰ ਰਿਹਾ, ਉਹ ਵੀ ਰਿਕਾਰਡਿੰਗ ਆ, ਕਿ ਇਹਦਾ ਨਾਂ ਜਿੱਪੀ ਆ, ਇਹ ਜਿੱਪੀ ਕੋਲ ਅਖੇ ਪਿਸਤੌਲ ਆ ਤੇ ਉਹਨੇ ਤੇਰੇ ਗੋਲੀ ਮਾਰਨੀ ਤਾਂ ਮੇਰੇ ਗੋਲੀ ਮਾਰਨੀ ਪਰਸੋਂ। ਉਹ ਰਿਕਾਰਡਿੰਗ ਵੀ ਦਊਂਗਾ ਪੁਲਿਸ ਨੂੰ।
ਜਿੱਪੀ ਕੌਣ ਹੈ?
ਜਿੱਪੀ ਆ ਜਿਹੜਾ ਨਵਦੀਪ ਸਿੰਘ ਜਿੱਪੀ ਆ ਇਹ।
ਅੱਛਾ।
ਜਿਹੜਾ ਮਾਮਲਾ ਅੱਜ ਹੋਇਆ, ਉਹ ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਉਹ ਕੋਈ 1 ਕੁ ਵਜੇ ਦਾ ਸਮਾਂ ਹੋਣਾ। ਮੇਰਾ ਡਰਾਈਵਰ ਹੈ ਨਾ ਸੀਗਾ, ਉਹ ਦੂਜੀ ਗੱਡੀ ਚਲਾ ਰਿਹਾ ਸੀ, ਤੇ ਹੁਣ ਸਾਡਾ ਕੋਈ ਹੋਰ ਕੰਮ ਸੀਗਾ, ਮੈਂ ਨਿਕਲਿਆ ਆਪਣੇ ਦਫ਼ਤਰ ਚੋਂ, ਮੈਂ ਜਾਣਾ ਸੀ ਇੱਧਰ ਬਾਹਰ ਬੇਗੋਵਾਲ। ਮੈਂ ਉਹ ਆਪਣੇ ਡਰਾਈਵਰ ਨੂੰ ਕਿਹਾ ਵੀ ਇਹ ਗੱਡੀ ਉੱਥੇ ਕਰ ਲਾ ਜਿਹੜੀ ਦੂਸਰੀ ਆ, ਮੈਂ ਗੱਡੀ ਲੈ ਕੇ ਆ ਰਿਹਾ, ਆਪਾਂ ਚੱਲਦੇ ਆਂ। ਇਹ ਅੰਨ੍ਹੇਵਾਹ ਚਲਾ ਰਿਹਾ ਸੀ ਮੋਟਰਸਾਈਕਲ, ਸਮਾਨ ਖਾਧਾ ਹੋਇਆ ਸੀਗਾ। ਇਹ ਆਇਆ, ਇਹਨੇ ਨਾ ਇਹਨੇ ਦੇਖ ਲਿਆ ਮੈਂ ਕੱਲਾ ਆ, ਇਹਨੇ ਦੇਖ ਲਿਆ ਕੱਲਾ ਆ। ਇਹਨੇ ਸੋਚਿਆ ਵੀ ਜੇ ਤਾਂ ਮੈਂ ਮੁੜ ਗਿਆ ਚੌਂਕੀ ਵੱਲ ਨੂੰ, ਫੇਰ ਤਾਂ ਉੱਧਰ ਕੈਮਰੇ ਆ ਸਾਰੇ, ਬਾਬੇ ਫੂਲਨਾਥ ਤੋਂ ਸ਼ੁਰੂ ਹੋ ਜਾਂਦੇ ਸਾਰੇ, ਸਾਰੇ ਕੈਮਰੇ, ਫੇਰ ਤਾਂ ਕੋਈ ਗੱਲ ਬਣਨੀ ਨਹੀਂ। ਇੱਧਰ ਨੂੰ ਖੱਬੇ ਪਾਸੇ ਮੁੜ ਗਿਆ ਪਿੰਡ ਵੱਲ ਨੂੰ, ਗਰਾਊਂਡ ਵੱਲ ਨੂੰ।
ਗਰਾਊਂਡ ਵੱਲ ਨੂੰ।
ਗਰਾਊਂਡ ਵੱਲ ਨੂੰ। ਉੱਥੇ ਜਾ ਕੇ ਹੋਟਲ ਆ ਇੱਕ ਸਾਡੇ ਨਾਨਕੇ ਦੇ ਮੁੰਡੇ ਦਾ, ਰਿੱਕੀ ਦਾ।
ਬਰਗਰ ਕਿੰਗ ਦੇ ਸਾਹਮਣੇ ਵਾਲੇ ਮੋੜ ਤੇ।
ਹਾਂਜੀ, ਉੱਥੇ ਜਾ ਕੇ ਖੜਾ, ਫਿਰ ਪਤਾ ਕਿ ਇੱਥੇ ਕੈਮਰੇ ਆ, ਕੋਈ ਸ਼ੈਤਾਨ ਤਾਂ ਬਹੁਤ ਆ। ਅੱਗੇ ਜਾ ਕੇ ਸਾਡਾ ਕਾਕਾ ਠੇਕੇਦਾਰ ਆ, ਬਿਲਡਿੰਗ ਬਣਾਉਂਦਾ, ਉੱਥੇ ਜਾ ਖੜ ਗਿਆ। ਮੈਨੂੰ ਤਾਂ ਪਤਾ ਸੀ ਇਹ ਘੇਰਨਾ ਮੈਨੂੰ। ਅੱਛਾ। ਕਿਉਂਕਿ ਜਿਹੜਾ ਬੰਦਾ ਪਰਸੋਂ ਮੈਨੂੰ ਕਹਿ ਸਕਦਾ ਤੇਰੇ ਗੋਲੀ ਮਾਰਨੀ ਆ, ਤੇ ਮੈਂ ਹੁਣ ਇਹ ਵੀ, ਮੈਂ ਵੀ ਏਦਾਂ, ਮੈਂ ਵੀ ਮੁੜ ਜਾਂਦਾ ਪਿੱਛੇ ਨੂੰ ਜਾਂ ਗੱਡੀ ਰੋਕ ਲੈਂਦਾ ਜਾਂ ਦੌੜ ਜਾਂਦਾ। ਜਦ ਮੌਤ ਆਉਣੀ ਆਉਣੀ ਆ। ਇਹ ਮੇਰੇ ਮਗਰ ਆ ਗਿਆ, ਇਹ ਮਗਰ ਲਾ ਕੇ ਮੋਟਰਸਾਈਕਲ ਦੇ ਕੋਲ, ਇਹਨੇ ਬਰਾਬਰ ਆ ਕੇ ਤੇਜ਼ ਕਰਕੇ ਮੈਨੂੰ ਗਾਲਾਂ ਕੱਢੀਆਂ, ਕੁਛ ਮਾਰਨਾ ਸ਼ੁਰੂ ਕਰਤਾ। ਮੈਨੂੰ ਇਹ ਡਰ ਸੀ ਹੋ ਸਕਦਾ ਪਿਸਤੌਲ ਹੋਵੇ ਜਾਂ ਕੁਛ ਵੀ ਹੋ ਸਕਦਾ।
ਗੱਡੀ 'ਚ ਹਿੱਟ ਕਰ ਰਿਹਾ ਸੀ?
ਗੱਡੀ 'ਚ। ਜਦੋਂ ਫਿਰ ਮੈਂ ਗੱਡੀ ਖੜੀ ਮੈਂ ਆਪਣੀ ਚੱਲ ਚਲੀ ਗਿਆ। ਇਹਨੇ ਫਿਰ ਗੱਡੀ ਦੇ ਮੋਹਰੇ ਆਉਣ ਦੀ ਕੋਸ਼ਿਸ਼ ਕੀਤੀ, ਜਦ ਮੋਹਰੇ ਆਉਣ ਦੀ ਕੀਤੀ ਗੱਡੀ ਲੱਗ ਗਈ, ਚੱਕ ਕੇ ਉਹ ਮਾਰਿਆ, ਗੱਡੀ ਗੱਲ ਮੁੱਕ ਗਈ। ਫਿਰ ਇਹ ਸਮਝਦਾ ਵੀ ਖਰੇ ਮੈਂ ਦੌੜ ਗਿਆ, ਮੈਂ ਨਹੀਂ ਦੌੜਾ। ਮੈਨੂੰ ਲਾਅ ਵੀ ਪਤਾ, ਮੈਨੂੰ ਸਾਰਾ ਪਤਾ, ਸਰਪੰਚ ਆ ਦੂਜੀ ਵਾਰ ਬਣਿਆ। ਮੈਂ ਸਿੱਧਾ ਥਾਣੇ ਗਿਆ। ਇਹ ਥੋੜਾ ਮੈਂ ਹਿੱਟ ਐਂਡ ਰਨ ਕਰਕੇ ਦੌੜ ਜਾਵਾਂ। Why should I? ਜਾਂ ਮੈਂ ਮਾਰਨ ਦੀ ਕੋਸ਼ਿਸ਼ ਤਾਂ ਮੈਂ ਕੀਤੀ ਮੈਨੂੰ।
ਜਦੋਂ ਬਾਈਕ ਤੋਂ ਡਿੱਗ ਪਿਆ, ਤੁਸੀਂ ਰੁਕੇ ਵੀ ਜਾਂ ਸਿੱਧੇ ਚਲੇ ਗਏ?
ਮੈਂ ਕਿਉਂ ਰੁਕਣਾ? ਮੈਂ ਦੁਬਾਰਾ ਬਾਹਰ ਆਉਂਦਾ, ਜਿਹੜਾ ਮੈਨੂੰ ਮਾਰਨ ਦੀ, ਚਲੋ ਮੈਂ ਗੋਲੀ ਖਾਣੀ ਸੀ ਮੈਂ।
ਥਾਣੇ ਜਾ ਕੇ ਕੀ ਕਿਹਾ ਫਿਰ ਤੁਸੀਂ?
ਮੈਂ ਜੋ ਹੋਇਆ ਹੈ, ਜੋ ਤੁਹਾਨੂੰ ਦੱਸ ਰਿਹਾ, ਦੱਸਿਆ। ਉਹ ਕਹਿੰਦੇ ਵੀ ਕੋਈ ਸਾਨੂੰ ਸਬੂਤ ਦੇ, ਸਾਨੂੰ ਸਬੂਤ ਲੈ ਕੇ ਦੇ, ਜੇ ਤੈਨੂੰ ਇਹਨੇ ਡਰਾਇਆ ਮਾਰਨ ਲਈ ਜਾਂ ਕੁਛ ਵੀ, ਤਾਂ ਫਿਰ ਏਦਾਂ ਕਰ ਲੈਂਦੇ ਐਕਸ਼ਨ। ਮੈਂ ਕਿਹੜਾ ਦੌੜਾਂ ਕੋਈ, ਮੈਂ ਖੁਦ ਥਾਣੇ ਗਿਆ। ਮੈਨੂੰ ਕਹਿੰਦਾ ਕੁਛ ਲਾਅ ਦਾ ਪਤਾ ਨਹੀਂ।
ਉਹਦਾ ਕਹਿਣਾ ਕਿ ਜ਼ਮੀਨੀ ਵਿਵਾਦ ਦੇ ਚੱਲਦੇ ਕਈ ਵਾਰ ਮੇਰੇ ਤੇ ਹਮਲੇ ਹੋਏ ਆ।
ਇੱਕ ਹਮਲਾ ਤੁਹਾਨੂੰ ਦੱਸ ਚੁੱਕਾ, ਇੱਕ ਹਮਲਾ ਤਾਂ ਤੁਹਾਨੂੰ ਪਤਾ ਕਰਦਾ।
ਇਹ ਮੇਰੇ ਛੇਵਾਂ ਹਮਲਾ ਵਾ ਕਹਿੰਦਾ।
ਮੈਨੂੰ ਇਹ ਤੋਂ ਇਸ ਨੰਗ ਤੋਂ ਕੀ ਲੈਣਾ? ਇਹਦੀ ਜ਼ਮੀਨ ਮੇਰੇ ਕੋਲ ਆ, ਭੁੱਖ ਨੰਗ ਇਹ ਸਾਲਾ ਹੈਗਾ। ਜ਼ਮੀਨ ਇਹਦੀ ਹੈਗੀ ਆ। ਇਹ ਕਰ ਰਿਹਾ ਕਲੇਮ ਲਵਲੀ ਕੋਲ ਜ਼ਮੀਨ ਆ। 2015 ਚ ਮੇਰੇ ਪੇ ਦੇ ਨਾਲ, ਮੇਰੇ ਪੇ ਦੇ ਨਾਲ ਜਗ੍ਹਾ ਆ, ਉਹਦੇ ਤੇ ਇਹਦੀ ਸਟੇ ਲਿਆ ਆ ਕਿ ਕਿਤੇ ਇਹਨਾਂ ਦੇ ਪੇ ਦੇ ਨਾਲ ਚੜ੍ਹ ਜਾਵੇ। ਇਹਨਾਂ ਦੇ ਪੇ ਦੇ ਨਾਲ ਚੜ੍ਹ ਗਈ, ਹੈ ਨਾ, ਉਹ ਵੇਚ ਕੇ ਚੱਲ ਜੂਗਾ, ਇਹਨਾਂ ਨੂੰ ਮਿਲਣਾ ਕੱਖ ਨਹੀਂ। ਇਹਦਾ ਬਹੁਤ ਗੰਦਾ ਸਿਸਟਮ ਆ ਇਹ ਜਿਹੜਾ ਬੰਦਾ ਨਾ, ਇਹ ਤੁਸੀਂ ਇਨਸਾਨ ਨਹੀਂ ਕਹਿ ਸਕਦੇ ਇਹਨੂੰ। ਇੰਨਾ ਘਟੀਆ ਬੰਦਾ ਆ। ਸਾਡਾ ਜੇ ਰੌਲਾ ਹੈਗਾ ਲਵਲੀ ਮਿੱਤਲ ਸਾਹਿਬ ਨਾਲ ਜਾ ਕੇ, ਉਹ ਤਾਂ ਲੈਂਦਾ ਕਿਹੜਾ ਜ਼ਮੀਨ ਫੇਰ? ਮੇਰੇ ਕੋਲ ਤਾਂ ਹੈ ਨਹੀਂ ਕੋਈ ਵੀ ਇਹਨਾਂ ਦਾ। ਏਦਾਂ ਦੀਆਂ ਗੱਲਾਂ ਕਰੀ ਜਾਂਦਾ ਕਦੇ ਆਉਂਦਾ। ਫਿਰ ਇਹਨਾਂ ਦਾ ਉਹ ਮੈਂ ਕੀ ਕਹਾਂ ਦਾ ਪ੍ਰਾਹੁਣਾ ਰਾਹ ਚੋਂ ਮੇਰੀ ਗੱਡੀ ਦੇਖਣ ਆਇਆ ਇੱਥੇ। ਜਾ ਕੇ ਉਹ ਭੇਜੀ। ਮੈਂ ਕਿਹਾ ਆਹ ਪਹਿਲੇ ਥਾਣੇ ਜਾ ਕੇ ਗੱਡੀ ਲੱਗੀ ਆ।
ਬਾਰ-ਬਾਰ ਝਗੜੇ ਹੋਣ ਦਾ ਕਾਰਨ ਕੀ ਬਣਦਾ ਹੈਗਾ?
ਪਤਾ ਨਹੀਂ ਕੀ ਆ, ਇਹ ਤੈਨੂੰ ਪਤਾ ਹੋਊਗਾ। ਮੈਂ ਇਹ ਤੋਂ ਕੀ ਲੈਣਾ? ਮੈਨੂੰ ਇਹ ਦੱਸ ਵੀ ਮੈਂ ਇਹਦੇ ਤੋਂ ਲੈਣਾ ਕੀ ਆ? ਇਹਨੂੰ ਮਾਰ ਕੇ ਜਾਂ ਤਾਂ ਨਾ ਇਹਦੇ ਕੋਲ ਪ੍ਰਾਪਰਟੀ ਬਹੁਤ ਹੋਵੇ, ਮਤਲਬ ਇਹ ਮੈਂ ਕੀ ਲੈਣਾ? ਕੋਈ ਇਹਨੂੰ ਤੁਸੀਂ ਪੱਤਰਕਾਰ ਜਾ ਕੇ ਪੁੱਛੋ ਭਈ ਉਸ ਬੰਦੇ ਨੇ ਤੈਨੂੰ ਮਾਰ ਕੇ ਕੀ ਲੈਣਾ, ਇਹਦਾ ਜਵਾਬ ਪੁੱਛੋ ਇੱਕ ਵਾਰ। ਜਾਂ ਤਾਂ ਨਾ ਇਹਦੇ ਮਾਰਨ ਤੋਂ ਬਾਅਦ ਇਹਦੀ ਕੋਈ ਕਰੋੜਾਂ ਦੀ, ਲੱਖਾਂ ਦੀ ਪ੍ਰਾਪਰਟੀ ਮੈਨੂੰ ਮਿਲਣੀ ਆ, ਫੇਰ ਤਾਂ ਚਲੋ ਕੋਈ ਰੀਜ਼ਨ ਹੋ ਸਕਦਾ। ਜਾਂ ਕਿ ਇਹਦਾ ਮੈਂ ਚਿੱਟਾ ਮੈਂ ਵੇਚਣ ਲੱਗਣੇ ਤੋਂ ਬਾਅਦ, ਹੈਨਾ, ਫੇਰ ਹੋ ਸਕਦਾ। ਨਹੀਂ ਤਾਂ ਮੈਂ ਇਹਨੂੰ ਪੁੱਛੋ ਤਾਂ ਸਹੀ। ਤੁਸੀਂ ਇਹਨੂੰ ਪੁੱਛੋ, ਪੱਤਰਕਾਰ ਹੈ, ਜਾ ਕੇ ਪੁੱਛੋ ਵੀ ਤੈਨੂੰ ਹੁਣ ਕਿਹੜੇ ਕੰਮ ਲਈ ਮਾਰਨਾ, ਉਹਨੂੰ ਕੀ ਲਾਲਚ ਹੈ, ਉਹਦਾ ਕੀ ਸਵਾਰਥ ਤੈਨੂੰ ਮਾਰਨਾ। ਆਹ ਗੱਲ ਮੈਨੂੰ ਥੋੜੀ ਸਮਝ ਨਹੀਂ ਆ ਰਹੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਆ ਹੁਣ ਜਿਹੜੇ ਬਾਰ
ਉਹਨੇ ਮੇਰੇ ਤੇ ਅਟੈਕ ਕੀਤਾ, attempt to murder me and attempt to murder ਲਈ ਬੈਕਅਪ ਕਰਨ ਲਈ ਮੇਰੇ ਕੋਲ ਰਿਕਾਰਡਸ ਆ, ਰਿਕਾਰਡਿੰਗਾਂ ਸਾਰੀਆਂ, ਵੀਡੀਓ ਇਹਦੀਆਂ। ਇਹਨੂੰ ਟੰਗਾਂਗੇ ਹੁਣ ਐਤਕੀ ਤਾਂ ਟੰਗਾਂਗੇ। He attempt to murder the case ਬਣਨਾ ਇੱਥੇ। He try to kill me because I didn't stop, ਮੈਂ ਰੁਕਿਆ ਨਹੀਂ। ਇਸ ਕਰਕੇ ਇਹਦੀ ਗੱਡੀ ਲੱਗ ਗਈ, ਇਹ ਡਿੱਗ ਪਿਆ। ਜੇ ਮੈਂ ਰੁਕਦਾ, ਇਹ ਕੱਢ ਕੇ ਮਾਰਨਾ ਸੀ।
ਤੁਹਾਡੇ ਕਹਿਣ ਦਾ ਮਤਲਬ ਆ ਗੱਡੀ ਅਚਾਨਕ ਲੱਗ ਗਈ ਤੁਹਾਡੇ ਕੋਲ?
ਜਦ ਮੇਰੇ ਮੂਹਰੇ ਆ ਗੱਡੀ ਲੱਗੀ, ਮੈਂ ਗੱਡੀ ਰੋਕ ਕੇ ਆਪ ਥੋੜਾ ਬਾਹਰ ਨਿਕਲਣਾ, ਮੇਰੇ ਗੋਲੀ ਮਾਰ ਦੇਵੇ। ਜਦ ਮੈਨੂੰ ਪਰਸੋਂ ਦਾ ਚੈਲੰਜ ਆਇਆ ਆ ਵੀ ਕਦੀ ਵੀ ਗੋਲੀ ਮਾਰ ਸਕਦਾ ਇਹ।
ਮਤਲਬ ਤੁਹਾਡੇ ਆਪ ਜਾਨ ਦਾ ਖਤਰਾ ਸੀ ਇਹ ਤੋਂ?
100%।
ਹਾਂਜੀ।
ਅਟੈਂਪਟਡ ਮਰਡਰ ਦਾ ਕੇਸ ਬਣਨਾ ਇੱਥੇ, attempted murder, attempt to murder. ਉਹ ਤਾਂ ਵੱਖਰੀ ਗੱਲ ਹੈ ਕਿ ਰੱਬ ਮੇਰੇ ਨਾਲ ਸੀਗਾ, ਮੈਂ ਗੱਡੀ ਖੜੀ ਨਹੀਂ ਕੀਤੀ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀਆਂ ਇਹ ਚੀਜ਼ਾਂ ਕਿ ਤੁਹਾਨੂੰ ਖਤਰਾ ਹੈਗਾ?
ਮੈਂ ਸਿੱਧਾ ਗਿਆ ਹੀ ਥਾਣੇ ਆ, ਮੈਂ ਗਿਆ ਹੀ ਸਿੱਧਾ ਥਾਣੇ ਆ, ਮੈਂ ਰੁਕਿਆ ਨਹੀਂ ਕਿਤੇ।
ਕੋਈ ਲਿਖਤੀ ਦਰਖਾਸਤ ਵੀ ਦਿੱਤੀ ਤੁਸੀਂ?
ਮੈਂ ਲਿਖ ਕੇ ਦੇ ਕੇ ਆਇਆ, ਜੋ ਹੋਇਆ, ਜੋ ਤੁਹਾਨੂੰ ਕਹਿ ਰਹੇ ਮੈਂ ਉੱਥੇ ਦੇ ਕੇ ਆਇਆ। ਮੈਨੂੰ ਤਾਂ ਇੱਕ ਚੀਜ਼ ਵਾਲੀ ਕਲੀਅਰ ਜ਼ਰੂਰ ਕਰੋ ਤੁਸੀਂ, ਜੋ ਪੱਤਰਕਾਰ ਜਦੋਂ ਜਾਂਦੇ ਆ, ਵੀ ਮੈਨੂੰ ਇਹਨੂੰ ਮਾਰ ਕੇ ਮਿਲਣਾ ਕੀ ਹੈ, ਮੈਨੂੰ ਇਹ ਤਾਂ ਕਲੀਅਰ ਕਰੋ। ਇਹਦੀ ਲੜਾਈ ਤਾਂ ਹੁੰਦੀ ਜਿਹੜਾ ਚਿੱਟਾ ਵੇਚਦਾ, ਉਹਨਾਂ ਦੇ ਪੈਸੇ ਦਿੰਦਾ, ਕੋਈ ਰਾਣੀਪੁਰ ਦੇ ਬੰਦੇ ਹੋਰ ਆਲੇ ਦੁਆਲੇ ਕਈ ਆ, ਉਹ ਮਾਰਦਾ ਜੁੱਤੀਆਂ ਇਹਦੇ, ਉਹ ਲਿਖਾਂ ਦਾ ਸਾਡਾ, ਇਹ ਪੁਲਿਸ ਨੂੰ ਸਾਰਾ ਪਤਾ ਹੀ ਆ। ਇੱਕ ਵਾਰ ਥੋੜ੍ਹਾ, ਮੈਂ ਤਾਂ ਲੈਣਾ ਕੀ ਨੰਗ ਤੋਂ, ਇਸ ਨੰਗ ਤੋਂ ਮੈਂ ਕੀ ਲੈਣਾ? ਗੱਲ ਤਾਂ ਇਹ ਹੈ ਨਾ, ਇਹ ਪੁੱਛੋ ਵੀ ਮੈਨੂੰ ਜਾਂ ਤਾਂ ਕੋਈ ਬੈਨੀਫਿਟ ਦੱਸੋ, ਕੋਈ ਮੈਨੂੰ ਫਾਇਦਾ ਤਾਂ ਹੋਵੇ ਇਹਨੂੰ ਮਾਰਨ ਦਾ, ਇਹ ਦੱਸੋ, ਪੁੱਛਿਆ ਸਹੀ, ਠੀਕ ਹੈ ਜੀ। ਸੋ ਮੈਂ ਸਵੇਰੇ ਸਾਰੇ ਪ੍ਰੂਫ ਲੈ ਕੇ ਪੁਲਿਸ ਸਟੇਸ਼ਨ ਜਾਊਂਗਾ, ਜਿੱਥੇ ਤੂੰ ਸ਼ਰੇਆਮ ਕਿਹਾ ਆ ਕਿ ਤੈਨੂੰ ਵੀ ਮਾਰਨਾ, ਤੇਰੇ ਨਾਲ ਦੇ ਬੰਦੇ ਵੀ ਪੰਜ ਸੱਤ ਮਾਰਨੇ ਆ, ਠੀਕ ਹੈ ਜੀ। ਤੇ ਪਰਸੋਂ ਦਾ ਇਹਦਾ ਭਰਾ ਕਨਫਰਮ ਕਰ ਰਿਹਾ ਕਿ ਤੈਨੂੰ ਜਿੱਪੀ ਦੇ ਪਿਸਤੌਲ ਦੇ ਕੋਲ ਆ, ਤੇਰੇ ਗੋਲੀ ਮਾਰਨੀ ਹੀ ਮਾਰਨੀ ਆ, ਉਹ ਵੀ ਰਿਕਾਰਡ ਕਰਨ ਲੈ ਕੇ ਜਾਊਂਗਾ। ਤੇ ਅੱਜ ਜੋ ਇਹਨੇ ਕੀਤਾ, ਉਹ ਸ਼ਰੇਆਮ ਵੀਡੀਓ ਵਿੱਚ ਆ, ਦੂਏ ਕੈਮਰੇ ਵਿੱਚ ਆਇਆ। ਇਹ ਮੇਰੇ ਮਗਰ ਗੱਡੀ, ਪਹਿਲਾਂ ਗੱਡੀ ਇਹ ਆਪ ਜਾ ਰਿਹਾ, ਉੱਥੇ ਬਿਨਾਂ ਵਿਦਆਊਟ ਐਨੀ ਰੀਜ਼ਨ ਉੱਥੇ ਰੁਕ ਗਿਆ ਇਹ। ਮੈਂ ਜਦੋਂ ਕ੍ਰਾਸ ਕੀਤਾ, ਨਾਲੇ ਮੋੜ ਕੇ ਮੋਟਰਸਾਈਕਲ ਮੇਰੇ ਮਗਰ ਲੱਗਾ, ਵੀ ਬਰਾਬਰ ਆ, ਗਾਲਾਂ ਕੱਢਣੀ ਸ਼ੁਰੂ ਕੀਤੀ। Everything is in record. ਕੋਈ ਚੱਕਰ ਥੋੜ੍ਹਾ ਇਦਾਂ ਦਾ ਵੀ ਮਤਲਬ ਹਰੇਕ ਵਾਰ ਬਾਜੂ ਇਹ, ਇਦਾਂ ਨਹੀਂ ਹੁੰਦੇ। ਇਹ ਕੀ ਲਵਾਂਗੇ ਤੇ ਲਵਾਂਗੇ ਲੰਮੇ ਹੱਥੀਂ।
ਮਤਲਬ ਤੁਹਾਡੇ ਕੋਲ ਸਬੂਤ ਆ ਕਿ ਇਹਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਅੱਜ?
ਇਹਨੇ ਮੇਰੇ ਗੋਲੀ ਮਾਰਨੀ ਆ, ਪਰਸੋਂ ਤਾਂ ਕਹਿ ਰਿਹਾ ਮਾਰਨੀ ਮੈਂ। ਮੇਰੇ ਕੋਲ ਫੋਨਾਂ 'ਚ ਪ੍ਰੂਫ ਹੈ, ਰਿਕਾਰਡਿੰਗਾਂ ਆ। ਇਹ ਤਾਂ ਜੋ ਦਿਖਾ ਦੇਣਾ ਦਿਖਾਲੀ ਜਾਂਦਾ, ਮੇਰੇ ਕੋਲ ਤਾਂ ਬਹੁਤ ਕੁਛ ਹੈ। ਇਹ ਤਾਂ ਹੁਣ ਕਾਨੂੰਨ ਕੋ ਦੱਸੂਗਾ ਵੀ ਇਹ ਤੇ ਅਟੈਂਪਟਡ ਮਰਡਰ ਲੱਗਣਾ ਕਿ ਕੀ ਲੱਗਣਾ, ਇਹ ਦੇਖਾਂਗੇ ਹੁਣ।
ਸਾਰੇ ਸਬੂਤ ਤੁਸੀਂ ਪੁਲਿਸ ਨੂੰ ਦੋਗੇ?
ਮੈਂ ਸਵੇਰੇ, ਮੈਂ ਕਿਹਾ ਰਾਤ ਨੂੰ ਚੱਲ ਜਾਊਂ। ਮੈਂ ਉਹਨੂੰ ਦੱਸਿਆ ਉਹਨਾਂ ਨੂੰ, ਉਹ ਕਿ ਸਾਨੂੰ ਸਬੂਤ ਲਿਆ ਕੇ ਦੇ ਦੇ, ਜੇ ਇਹਨੇ ਕਿਹਾ ਹੈ ਜਿੱਥੇ ਇਹਨੇ ਗੋਲੀ ਮਾਰਨੀ ਇਹਦੇ, ਤੇ ਫਿਰ ਅਸੀਂ ਜਾਣਾ ਜੀ, ਸਾਡਾ ਕੰਮ ਜਾਣੇ। Thank you very much.